ਇੰਨਾ ਗੋਬਰ ਆ ਰਿਹਾ, ਗੋਬਰ ਦੇ ਵਿੱਚ ਇਕੱਲਾ ਗੋਬਰ ਨਹੀਂ ਆ ਰਿਹਾ, ਗੋਬਰ ਦੇ ਵਿੱਚ ਤੂੜੀ ਜਨਮ ਦਿੰਦੀਆਂ ਨੇ, ਜੀੜਾਂ ਹੁੰਦੀਆਂ, ਉਹ ਆ ਰਹੀਆਂ ਨੇ। ਉਹਨੇ ਇਹੋ ਜਿਹਾ ਬਲੌਕ ਕਰਤਾ ਵੀ ਪੈਪ ਖੁੱਲ੍ਹ ਹੀ ਨਹੀਂ ਰਹੀ।
ਵੀਰ ਜੀ, ਗੋਹਾ ਹੁਣ ਸੰਭਾਲਣਾ ਕਾਰਪੋਰੇਸ਼ਨ ਨੇ ਆ। ਗੋਹਾ ਅਸੀਂ ਵੀ ਜਿਹੜੇ ਕਾਰਪੋਰੇਸ਼ਨ ਨੇ ਪੁਆਇੰਟ ਦਿੱਤੇ ਨੇ, ਅਸੀਂ ਉਹਨਾਂ ਦੇ ਜਾ ਕੇ ਸੁੱਟਦੇ ਹਾਂ, ਲੇਕਿਨ ਅੱਗੋਂ ਗੋਹਾ ਨਹੀਂ ਚੱਕਿਆ ਜਾਂਦਾ।
ਤੇ ਕਿੰਨੇ ਬੰਦੇ ਲਗਾਤਾਰ ਹੋਈ ਜਿੱਦਣ ਦਾ ਪਲਾਂਟ ਇਹ 20 ਤਰੀਕ ਦਾ ਦੁਪਹਿਰ ਦਾ ਬੰਦ ਆ ਸੀ, ਸਾਰੀ ਹੀ ਦਿਨ ਪੂਰਾ ਰਾਤ ਮਿਹਨਤ ਕਰਦੇ ਆ, ਹੁਣ ਵੀ ਲੱਗੇ ਆ। ਤੇ ਆ ਮਸ਼ੀਨ ਤੁਹਾਡੇ ਸਾਹਮਣੇ ਪਈ ਆ, ਇੱਕ ਮਸ਼ੀਨ ਉੱਪਰ ਲੱਗੀ ਹੋਈ ਆ।
ਜਿਹੜਾ ਇਹ ਕਹਿ ਰਹੇ ਨੇ ਵੀ ਜੇ ਮਸ਼ੀਨਰੀ ਚੋਕ ਹੁੰਦੀ ਏ, ਜਿੱਥੋਂ ਪਾਣੀ ਜਾਂਦਾ ਇਹਨਾਂ ਦੇ ਪਲਾਂਟ ਨੂੰ ਜਾਂਦਾ, ਉਹਦੇ ਬਾਰੇ ਜਾਲੀ ਲਗਾ ਦੇਣ। ਉੱਥੋਂ ਨਾ ਕੋਈ ਉਹਦੇ ਅੰਦਰ ਕੋਈ ਜਾਏਗੀ ਕੋਈ ਚੀਜ਼, ਨਾ ਇਹਨਾਂ ਦੀਆਂ ਮਸ਼ੀਨਾਂ ਚੋਕ ਹੋਣਗੀਆਂ।
ਇੱਥੇ ਸਰ ਸਿਰਫ ਸਾਨੂੰ ਵਾਟਰ ਹੀ ਚਾਹੀਦਾ, ਸਾਫ਼ ਪਾਣੀ ਹੀ ਚਾਹੀਦਾ। ਮੰਨ ਲਓ ਅਸੀਂ ਪਾਣੀ ਨੂੰ ਟਰੀਟ ਕਰ ਸਕਦੇ ਹਾਂ, ਪਾਣੀ ਹੋਊ ਤਾਂ ਕਦੇ ਚੋਕਿੰਗ ਨਹੀਂ ਹੋਊਗੀ। ਇਹਦੇ ਵਿੱਚ ਸਰ 90% ਗੋਹਾ ਆਉਂਦਾ, 10% ਪਾਣੀ ਆਉਂਦਾ।
ਜਦੋਂ ਇਹਨਾਂ ਨੇ ਪਲਾਂਟ ਲਾਏ, ਉਦੋਂ ਇਹਨਾਂ ਨੇ ਸਰਵੇ ਕੀਤਾ ਹੈ ਤੇ ਸਰਵੇ ਕਰਕੇ ਇਹਨਾਂ ਨੂੰ ਪਲਾਂਟ ਵੱਡੀ ਸਮਰੱਥਾ ਦੇ ਲਾਣੇ ਚਾਹੀਦੇ ਸੀਗੇ। ਇਹਨਾਂ ਨੇ ਪਲਾਂਟ ਛੋਟੇ ਲਾਏ, ਉਹ ਵੀ ਬੜੀ ਵੱਡੀ ਸਮੱਸਿਆ ਹੈ। ਸਾਡੀ ਬੇਨਤੀ ਹੈ ਵੀ ਇਹਨਾਂ ਪਲਾਂਟਾਂ ਦੀ ਸਮਰੱਥਾ ਵਧਾਈ ਜਾਵੇ। ਸਾਨੂੰ ਕਿਸੇ ਕਮਿਊਨਿਟੀ ਸੈਂਟਰ ਦੀ ਲੋੜ ਨਹੀਂ।
Ludhiana Live ਸਵਾਗਤ, ਮੈਂ ਕਮਲ ਕਪੂਰ। ਜਿਸ ਡੈਰੀ ਕੰਪਲੈਕਸ ਨੂੰ ਕਾਰਪੋਰੇਸ਼ਨ ਨੇ ਜਿਹੜਾ ਹੈਗਾ ਤਾਜਪੁਰ ਰੋਡ ਦੇ ਉੱਤੇ ਅਲਾਟ ਕੀਤਾ, ਬਣਾਇਆ, ਉਹ ਹੁਣ ਵਿਵਾਦਾਂ ਦੇ ਵਿੱਚ ਹੈ। ਕਾਰਨ ਹੈ ਕਿ ਜਿਸ ਡੈਰੀ ਕੰਪਲੈਕਸ ਵੱਲੋਂ ਪੂਰੇ Ludhiana ਨੂੰ ਦੁੱਧ ਪਹੁੰਚਾਇਆ ਜਾਂਦਾ ਹੈਗਾ, ਉਹ ਇਸ ਵਕਤ ਇੰਨੀ ਮਾੜੀ ਹਾਲਤ ਦੇ ਵਿੱਚ ਹੈ ਕਿ ਅਗਰ ਤੁਸੀਂ ਇੱਥੇ ਘੁੰਮ ਲਓ, ਅਗਰ ਇੱਥੇ ਦੀ ਤੁਸੀਂ ਨਿਕਲ ਵੀ ਜਾਓ ਤਾਂ ਸ਼ਾਇਦ ਉਸ ਦੁੱਧ ਵੱਲ ਝਾਕੋ ਵੀ ਨਾ, ਜਿਸ ਦੀ ਇਹ ਰੋਜ਼ ਜਿਹੜੀ ਸਮੱਸਿਆ ਦੇ ਨਾਲ ਡੈਰੀ ਵਾਲੇ ਦੋ ਚਾਰ ਹੋ ਰਹੇ ਹੈ। ਕਾਰਨ ਹੈ ਕਿ ਪਿਛਲੇ 5-6 ਦਿਨਾਂ ਤੋਂ ETP plant ਜਿਹੜੇ ਨੇ ਉਹ ਬੰਦ ਪਏ ਨੇ। ਤਿੰਨ ਬਲਾਕ ਨੇ, A, B ਔਰ C, ਔਰ ਤਿੰਨਾਂ ਦੀ ਇਹੋ ਜਿਹੀ ਸਮੱਸਿਆ ਪੈਦਾ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਗੋਹਾ ਆਉਣ ਕਰਕੇ ਪਲਾਂਟ ਬੰਦ ਹੈ, ਜਦ ਕਿ ਇਹਨਾਂ ਦੀ ਇੱਕ ਤਾਂ ਕੈਪੈਸਿਟੀ ਘੱਟ ਹੈ, ਦੂਸਰਾ ਡੈਰੀ ਕੰਪਲੈਕਸ ਦੇ ਵਿੱਚੋਂ ਨਾ ਤਾਂ ਗੋਹਾ ਚੱਕਿਆ ਜਾ ਰਿਹਾ ਔਰ ਨਾ ਹੀ ਪਾਈਪਾਂ ਦੇ ਵਿੱਚੋਂ ਸਲੱਜ ਕੱਢੀ ਜਾ ਰਹੀ ਹੈ, ਜਿਸ ਦਾ ਖਮਿਆਜ਼ਾ ਡੈਰੀ ਕੰਪਲੈਕਸ ਵਾਲੇ ਭੁਗਤ ਰਹੇ ਹੈ। ਗੱਲਬਾਤ ਕਰਾਂਗੇ ਡੈਰੀ ਕੰਪਲੈਕਸ ਵਾਲਿਆਂ ਨਾਲ ਵੀ ਔਰ ETP plant ਵਾਲਿਆਂ ਨਾਲ ਵੀ, ਆਖਰ ਇਸ ਸਮੱਸਿਆ ਦਾ ਮੇਨ ਜਿਹੜਾ ਮੁੱਦਾ ਕੀ ਹੈ, ਜੜ ਕੀ ਹੈਗੀ ਹੈ ਦਿੱਕਤ ਦੀ ਔਰ ਸਮੱਸਿਆ ਦਾ ਹੱਲ ਕਦੋਂ ਤੱਕ ਨਿਕਲੇਗਾ।
ਹੋਣਾ ਪਲਾਂਟ
ਹੱਥ ਕਾਹਦੇ ਲਈ ਜੋੜਦੇ ਹੋ?
ਪਲਾਂਟ ਤਾਂ ਲੱਗੇ ਹੋਏ ਆ, ਗੋਬਰ ਬੰਦ ਕਰਾਓ, ਪਲਾਂਟ ਤਾਂ ਹੁਣੀ ਚੱਲ ਜਾਊ।
ਨਹੀਂ ਨਹੀਂ ਪਲਾਂਟ ਪਲਾਂਟ ਕਦੋਂ ਚਾਲੂ ਹੋਣਾ ਹੈ?
ਗੋਬਰ ਕੋਈ ਵੀ ਬੰਦ ਨਹੀਂ ਕਰ ਰਿਹਾ ਇੱਧਰ, ਨਾ ਕੋਈ ਚੱਕ ਰਿਹਾ।
ਪਲਾਂਟ ਕਦੋਂ ਚਾਲੂ ਹੋਣਾ ਪਲਾਂਟ?
ਨਹੀਂ, ਗੋਬਰ ਦੀ ਡਿਊਟੀ ਕਿਹਦੀ ਹੈ ਚੱਕਣ ਦੀ?
ਪਲਾਂਟ ਕਦੋਂ ਚਾਲੂ ਹੋਣਾ ਹੈ ਪਲਾਂਟ?
ਇਹ ਤਾਂ ਪੁੱਛੋ ਉਹਨਾਂ ਨੂੰ ਜਿਹੜੇ ਹੈਗੇ ਮਹਿਕਮੇ ਵਾਲੇ।
ਚਲੋ ਆਪਾਂ ਆਪਣਾ ਦੱਸੀਏ, ਪਲਾਂਟ ਚਾਲੂ ਕਦੋਂ ਹੋਣਾ ਹੈ?
ਕਿਦਾਂ ਹੀ ਸਰ ਲੱਗੇ ਹੋਏ ਆ ਜੀ। ਜਦੋਂ ਜਦੋਂ ਸਰ ਅਸੀਂ ਹਰ ਬੰਦੇ ਸਾਡੀ ਟੀਮ ਵਰਕ ਕੰਮ ਕਰ ਰਹੀ ਆ।
ਆ ਲੱਗੇ ਆ, ਕਿੰਨੀ ਕੁ- ਅੱਜ ਚਾਲੂ ਹੋ ਜਾਏਗਾ? ਉਮੀਦ ਹੈ ਚਾਲੂ ਹੋ ਜਾਏਗਾ। ਆ ਟੀਮ ਵਰਕ ਕਰ ਰਹੀ ਹੈ, ਬੜੀ ਮਿਹਨਤ ਕਰ ਰਹੇ ਹੋ।
ਅਸੀਂ ਸਵੇਰ, ਹਾਂਜੀ, ਸਵੇਰ ਤੋਂ ਸ਼ਾਮ ਤੱਕ ਕੰਮ ਕਰ ਰਹੇ ਆ।
4-5 ਦਿਨ ਹੋ ਗਏ ਪਲਾਂਟ ਬੰਦ ਹੋਏ ਨੂੰ।
ਸਰ ਐਡਾ ਵੱਡਾ ਗੋਬਰ ਆ ਗਿਆ, ਅਸੀਂ ਹੱਲ
ਤੁਸੀਂ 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 ਮਿਹਨਤ ਕਰ ਰਹੇ ਹੋ। ਅੱਜ ਅਸੀਂ ਇਹ ਬੇਨਤੀ ਕਰਕੇ ਪੁੱਛਦੇ ਹਾਂ ਵੀ ਅੱਜ ਚਾਲੂ ਹੋ ਜਾਏਗਾ ਪਲਾਂਟ, ਉਮੀਦ ਹੈ?
ਕੋਸ਼ਿਸ਼ ਆ ਸਰ, ਕੋਸ਼ਿਸ਼ ਹੀ ਕਰ ਸਕਦਾ।
ਕੋਸ਼ਿਸ਼ ਹੈ ਵੀ ਅੱਜ ਪਲਾਂਟ ਚਾਲੂ ਹੋ ਜਾਏਗਾ।
ਪਰ ਹਾਂ ਚਲੋ 100 100।
ਠੀਕ ਹੈ ਜੀ, ਧੰਨਵਾਦ। ਕਰੋ ਜੀ ਮਿਹਨਤ। ਧੰਨਵਾਦ ਜੀ, ਧੰਨਵਾਦ।
ਤੇ ਵੀਰੇ ਜੀ, ਦਿੱਕਤ ਕੀ ਆ ਰਹੀ ਸੀ ਪਲਾਂਟ ਦੇ ਵਿੱਚ ਔਰ ਕਿੰਨੇ ਦਿਨ ਹੋ ਗਏ ਪਲਾਂਟ ਬੰਦ ਹੋਏ ਨੂੰ?
ਸਰ ਪਲਾਂਟ ਦੇ ਵਿੱਚ ਕੀ ਹੈ ਜੀ, ਇਹ ਪਲਾਂਟ ਦੋ ਬਲਾਕਾਂ 'ਚ ਬਣਿਆ ਆ। ਇਹ ਬਲਾਕ ਦਾ ਪਾਣੀ ਜਿਹੜਾ ਡਰੇਨ ਸਾਡੇ ਕੋਲ ਜਾ ਰਿਹਾ ਵਾ, ਸਾਡਾ ਜਿਹੜਾ ਇਹ ਬਲਾਕ ਤੋਂ ਪਾਣੀ ਬੀ ਬਲਾਕ ਆਉਂਦਾ ਵਾ, ਜਿਹੜੇ ਟ੍ਰੀਟਮੈਂਟ ਕਰਕੇ ਲੈ ਕੇ ਆਉਂਦੇ ਆ ਇੱਧਰ, ਉਹ ਲਾਈਨ ਬਹੁਤ ਹੀ ਚੋਕ ਹੋ ਗਈ। ਪ੍ਰੈਸ਼ਰ ਚੈਂਬਰ ਆ, ਦੋ ਵੱਡੀਆਂ ਮੋਟਰਾਂ, ਹਾਊਸ ਵੱਡੀਆਂ ਪਾਵਰ ਦੀਆਂ ਮੋਟਰਾਂ ਲੱਗੀਆਂ ਹੋਈਆਂ ਉਹਨੂੰ, ਤਾਂ ਵੀ ਪਰ ਲਾਈਨ ਚੋਕ ਹੋ ਗਈ। ਇੰਨਾ ਗੋਬਰ ਆ ਰਿਹਾ, ਗੋਬਰ ਦੇ ਵਿੱਚ ਇਕੱਲਾ ਗੋਬਰ ਨਹੀਂ ਆ ਰਿਹਾ, ਗੋਬਰ ਦੇ ਵਿੱਚ ਤੂੜੀ, ਇਹਨਾਂ ਦੇ ਬੱਚੇ, ਜਿਹੜੀ ਜੀਲਾਂ ਮੱਝਾਂ ਜਿਉਂਦੀਆਂ ਨੇ, ਜਦੋਂ ਜਨਮ ਦਿੰਦੀਆਂ ਨੇ, ਜੀਲਾਂ ਹੁੰਦੀਆਂ, ਉਹ ਆ ਰਹੀਆਂ ਨੇ। ਉਹਨੇ ਇਹੋ ਜਿਹਾ ਬਲੌਕ ਕਰਤਾ ਵੀ ਪਾਈਪ ਖੁੱਲ੍ਹ ਹੀ ਨਹੀਂ ਰਹੀ।
ਬਾਇਓਲੋਜੀਕਲ ਵੇਸਟ ਜਿਹਨੂੰ ਆਪਾਂ ਕਹਿੰਦੇ ਹਾਂ।
ਹਾਂਜੀ ਹਾਂਜੀ ਸਰ, ਉਹਦੇ ਨਾਲ ਇੰਨਾ ਪੇਜ ਦਾ ਸਾਡੀ ਟੀਮ ਵਰਕ ਦੇਖੋ, ਮੇਰੇ ਕਿੰਨੇ ਬੰਦੇ ਲਗਾਤਾਰ ਹੋਏ ਜਿੱਦਣ ਦਾ ਪਲਾਂਟ ਇਹ 20 ਤਰੀਕ ਦਾ ਦੁਪਹਿਰ ਦਾ ਬੰਦ ਆ, ਅਸੀਂ ਸਾਰੇ ਹੀ ਦਿਨ ਪੂਰਾ ਰਾਤ ਮਿਹਨਤ ਕਰਦੇ ਆ, ਹੁਣ ਵੀ ਲੱਗੇ ਆ। ਤੇ ਆ ਮਸ਼ੀਨ ਤੁਹਾਡੇ ਸਾਹਮਣੇ ਪਈ ਆ, ਇੱਕ ਮਸ਼ੀਨ ਉੱਪਰ ਲੱਗੀ ਹੋਈ ਆ, ਉਹ ਵੀ ਲਾ ਕੇ ਇਹਨੂੰ ਵੱਧ ਪ੍ਰੈਸ਼ਰ ਦੇ ਕੇ ਖੋਲ ਰਹੇ ਆ। ਹਜੇ ਵੀ ਸਾਡੀ ਬੰਦੇ ਉਧਰ ਵੀ ਲੱਗੇ, ਟੀਮ ਵਰਕ ਕਰਦੀ ਆ, ਤੇ ਜਿੰਨਾ ਚਿਰ ਅਸੀਂ 100% ਆ ਵੀ ਅੱਜ ਅਸੀਂ ਚਲਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
ਅੱਛਾ, ਇਹਨਾਂ ਦੀ ਗੱਲ ਦਾ ਜਵਾਬ ਦਿਓ ਵੀਰਾ ਜੀ। ਇਹ ਕਹਿੰਦੇ ਕਿ ਅਗਰ ਗੋਹਾ ਔਰ ਜਿਹੜੀ ਵੇਸਟ ਦੱਸ ਰਿਹਾ, ਅਗਰ ਕਹਿੰਦੇ ਉਹ ਨਾ ਆਵੇ ਤਾਂ ਪਾਈਪਾਂ ਚੌਕ ਹੀ ਨਾ ਹੋਣ।
ਵੀਰ ਜੀ, ਗੋਹਾ ਹੁਣ ਸੰਭਾਲਣਾ ਕਾਰਪੋਰੇਸ਼ਨ ਨੇ ਆ। ਗੋਹਾ ਅਸੀਂ ਵੀ ਜਿਹੜੇ ਕਾਰਪੋਰੇਸ਼ਨ ਨੇ ਪੁਆਇੰਟ ਦਿੱਤੇ ਨੇ, ਅਸੀਂ ਉਹਨਾਂ ਤੇ ਜਾ ਕੇ ਸੁੱਟਦੇ ਹਾਂ, ਲੇਕਿਨ ਅੱਗੋਂ ਗੋਹਾ ਨਹੀਂ ਚੱਕਿਆ ਜਾਂਦਾ।
ਬਿਲਕੁਲ, ਉਹ ਟੈਂਡਰ ਹੀ ਨਹੀਂ ਲੱਗੇ ਹਾਲੇ ਤੱਕ।
ਟੈਂਡਰ ਹੀ ਨਹੀਂ ਲੱਗਿਆ। ਇਹ ਸਾਨੂੰ 4 ਮਹੀਨੇ ਹੋ ਗਏ ਨੇ ਕਹਿੰਦੇ ਵੀ ਟੈਂਡਰ ਲੱਗ ਰਿਹਾ, ਟੈਂਡਰ ਲੱਗ ਰਿਹਾ, ਪਤਾ ਨਹੀਂ ਕਦੋਂ ਟੈਂਡਰ ਲੱਗਣਾ। ਕਿਉਂ ਟੈਂਡਰ ਨਹੀਂ ਲੱਗ ਰਿਹਾ, ਕਿਉਂ ਟੈਂਡਰ ਕਿਸੇ ਨੂੰ ਪਾਸ ਨਹੀਂ ਹੋ ਰਿਹਾ?
ਅੱਛਾ, ਇਹ ਉਹ ਜੋ ਗਲੀਆਂ ਦਾ ਹਾਲ ਹੈ, ਉਹ ਵੈਸੇ ਐਕਚੁਅਲੀ ਇਹਨਾਂ ਨੂੰ ਪੋਜੀਸ਼ਨ ਪਤਾ ਹੈ ਕਿ ਉੱਥੇ ਹਾਲਾਤ ਕੀ ਹੈ, ਕੋਈ ਨਿਕਲ ਸਕਦਾ?
ਕੰਪਲੈਕਸ 'ਚ ਹੀ ਰਹਿੰਦੇ, ਇਹਨਾਂ ਨੂੰ ਸਾਰਾ ਕੁਝ ਪਤਾ ਹੀ ਹੈ ਜੀ। ਜਿਹੜਾ ਇਹ ਕਹਿ ਰਹੇ ਨੇ ਵੀ ਜੇ ਮਸ਼ੀਨਰੀ ਚੋਕ ਹੁੰਦੀ ਏ, ਜਿੱਥੋਂ ਪਾਣੀ ਜਾਂਦਾ ਇਹਨਾਂ ਦੇ ਪਲਾਂਟ ਨੂੰ ਜਾਂਦਾ, ਉਹਦੇ ਬਾਰੇ ਜਾਲੀ ਲਗਾ ਦੇਣ ਉੱਥੋਂ, ਨਾ ਕੋਈ ਉਹਦੇ ਅੰਦਰ ਕੋਈ ਜਾਏਗੀ ਕੋਈ ਚੀਜ਼, ਨਾ ਇਹਨਾਂ ਦੀ ਮਸ਼ੀਨਾਂ ਚੋਕ ਹੋਣਗੀਆਂ।
ਬੜੀਆਂ ਹਾਰਸ ਪਾਵਰ ਦੀਆਂ ਮਸ਼ੀਨਾਂ ਨੇ ਵੈਸੇ।
ਵੱਡੀ ਹਾਰਸ ਪਾਵਰ ਦੀਆਂ। ਤੂੜੀ ਚਲੋ ਗੋਇਆ ਮਾੜਾ ਮੋਟਾ ਦੇਖੋ, ਜਿਹੜੇ ਫਰਸ਼ ਧੋਣੇ ਨੇ ਜਾਂ ਪਿਸ਼ਾਬ ਨਾਲ ਜਿਹੜਾ ਗੋਇਆ ਆਣਾ ਹੈ, ਉਹ ਇਹਨਾਂ ਦਾ ਡਰੇਨੇਜ ਸਿਸਟਮ ਬਣਾਇਆ ਹੋਇਆ ਨਾ, ਨਾਲੀ ਇਹਨਾਂ ਨੇ ਹੀ ਬਣਾਈ ਹੈ, ਉਹਨਾਂ ਨਾਲੀਆਂ ਦੇ ਥਰੂ ਆ ਰਿਹਾ ਹੈ। ਜਿੱਥੋਂ ਨਾਲੀਆਂ ਤੋਂ ਨੇ ਸਪਲਾਈਆਂ ਦੇ ਅੰਦਰ ਜਾਂਦੀ ਏ, ਉਹਦੇ ਅੱਗੇ ਜਾਲੀਆਂ ਲਗਾ ਦੇਣ, ਕੋਈ ਵੀ ਗੰਦ ਇਹਨਾਂ ਦੇ ਅੰਦਰ ਨਹੀਂ ਜਾਊਗਾ।
ਅੱਛਾ, ਇਹ ਇਕੱਲੀ ਇੱਕ ਮਸ਼ੀਨ ਕਰਕੇ ਕੰਮ ਰੁਕ ਗਿਆ ਸੀਗਾ ਜੀ?
ਉੱਪਰ ਵੀ ਕਿਤੇ ਲੱਗੀ ਹੋਈ ਹੈ ਮਸ਼ੀਨਾਂ, ਇਹ ਦੋ ਤਿੰਨ ਮਸ਼ੀਨਾਂ ਲਗਾ ਕੇ ਰਿਪੇਅਰ ਕਰ ਰਹੇ। ਇਹ ਵਿਚਾਰੇ ਦਿਨ ਰਾਤ ਮਿਹਨਤ ਕਰ ਰਹੇ ਨੇ, EMPLOYEES ਜਿਹੜੇ ਨੇ ਇਹ ਦਿਨ ਰਾਤ ਮਿਹਨਤ ਕਰ ਰਹੇ ਨੇ, ਬੜਾ ਸਹਿਯੋਗ ਕਰਦੇ ਨੇ, ਪਰ ਹੁਣ ਪਲਾਂਟ ਹੀ ਬੰਦ ਏ ਤੇ ਉਹਦੇ 'ਚ ਇਹ ਵੀ ਕੀ ਕਰ ਸਕਦੇ ਨੇ? ਇਹ
ਅੱਛਾ, ਇਹ ਇੱਕ ਚੀਜ਼, ਵੈਸੇ ਤੁਸੀਂ ਜੌਬ ਕਰ ਰਹੇ ਹੋ, ਮੈਂ ਨਹੀਂ ਜ਼ਿਆਦਾ ਪੁੱਛੂੰਗਾ। ਇੱਕ ਮਿੰਟ ਜੀ, ਮੈਂ ਸਮਝ ਗਿਆ ਤੁਹਾਡੀ ਗੱਲ ਬਿਲਕੁਲ। ਅੱਛਾ, ਇਹ ਹੋ ਸਕਦਾ ਕਿ ਕਿਤੇ ਕਮੀਆਂ ਹੋਣਗੀਆਂ, ਇਦਾਂ ਤਾਂ ਹੋ ਨਹੀਂ ਸਕਦਾ ਕਿ ਸਾਰਾ ਕੁਝ ਫਰਕ ਜਿਹੜਾ ਜਾਂ ਅਗਰ ਕਸੂਰ ਸਿਰਫ ਡਿਪਾਰਟਮੈਂਟ ਦਾ।
ਇਹ ਸਰ ਪਲਾਂਟ ਬਣਿਆ ਹੈ ਐਕਚੁਅਲੀ ETP plant ਹੈ, ਐਫਲੂਐਂਟ ਟ੍ਰੀਟਮੈਂਟ ਪਲਾਂਟ। ਇੱਥੇ ਸਰ ਸਿਰਫ ਸਾਨੂੰ ਵਾਟਰ ਹੀ ਚਾਹੀਦਾ, ਸਾਫ਼ ਪਾਣੀ ਹੀ ਚਾਹੀਦਾ। ਮੰਨ ਲਓ ਅਸੀਂ ਪਾਣੀ ਨੂੰ ਟਰੀਟ ਕਰ ਸਕਦੇ ਹਾਂ, ਪਾਣੀ ਹੋਊ ਤਾਂ ਕਦੇ ਚੋਕਿੰਗ ਨਹੀਂ ਹੋਊਗੀ। ਇਹਦੇ ਵਿੱਚ ਸਰ 90% ਗੋਹਾ ਆਉਂਦਾ, 10% ਪਾਣੀ ਆਉਂਦਾ। ਹੁਣ ਕੀ ਹੋਇਆ ਜੀ, ਸਿਆਲ ਆ ਗਏ, ਮੱਝਾਂ ਘੱਟ ਨਵਾ ਰਹੇ ਆ, ਪਾਣੀ ਘੱਟ ਰਿਹਾ, ਗੋਹਾ ਜ਼ਿਆਦਾ ਹੋ ਰਿਹਾ। ਡੰਗਰ ਆਪਾਂ ਹੁਣ ਵੱਧ ਖਾਂਦੇ ਆ ਤਾਂ ਡੰਗਰ ਵੀ ਵੱਧ ਖਾਂਦੇ ਹੀ ਆ ਨਾ ਜੀ। ਤੇ ਹੁਣ ਜੇ 30% ਖਾਣਾ ਗੋਹਾ ਖਾਂਦੇ ਆ, ਉਹ ਹੁਣ 40% ਖਾਣ ਲੱਗ ਗਏ ਹੋਣੇ, ਗੋਹਾ ਵੱਧ ਕਰ ਰਿਹਾ। ਇਹ ਚੀਜ਼ ਆ ਪ੍ਰੋਬਲਮ। ਤਾਂ ਇੱਕ ਲੱਗੇ ਹੋਏ ਆ ਵੀਰੇ, ਅਸੀਂ ਲਗਾਤਾਰ ਕੰਮ ਕਰ ਰਹੇ।
ਮਸ਼ੀਨਰੀ ਟਾਈਮ ਟੂ ਟਾਈਮ ਮਿਲ ਰਹੀ ਹੈ?
ਸਾਰਾ ਕੁਝ ਸਰ, ਸਾਰਾ ਕੁਝ ਚੱਲ ਰਿਹਾ ਸਾਡਾ ਸਰ। ਲਾਈਨ ਦਾ ਚੋਕਿੰਗ ਆ, ਸਭ ਪੰਪ ਚੱਲਦੇ ਪਏ ਆ, ਸਭ ਕੁਝ ਚੱਲਦਾ ਪਿਆ।
ਅਗਰ ਅੱਛਾ, ਮੇਨ ਹੈ ਅਗਰ ਗੋਹੇ ਦੀ ਸਮੱਸਿਆ ਦਾ ਹੱਲ ਨਿਕਲ ਗਿਆ ਤਾਂ ਸਾਰੇ ਹੱਲ।
ਹਾਂਜੀ, 100% ਚੱਲੂਗਾ ਸਰ ਪਲਾਂਟ, ਉਹ ਵੀ ਚੱਲ ਹੀ ਰਿਹਾ ਜੀ।
ਤਾਂ ਬਿਲਕੁਲ ਮੇਨ ਜੀ।
ਵੀ ਤੁਹਾਡਾ ਪਲਾਂਟ 225 ml, 2.25 MLD ਦਾ ਹੈ।
ਜੀ ਸਰ।
ਡੈਰੀ ਕੰਪਲੈਕਸ ਦਾ ਪਾਣੀ ਕਿੰਨਾ ਆ ਰਿਹਾ ਤੁਹਾਡੇ ਪਲਾਂਟ 'ਚ, ਦੱਸੋਗੇ ਮਾੜਾ ਜਿਹਾ?
ਡੈਰੀ 3 MLD ਤੋਂ ਉੱਪਰ ਪਾਣੀ ਆ ਰਿਹਾ ਸਰ। ਐਕਚੁਅਲੀ ਸਰ ਪਤਾ ਕੀ ਇਹ ਜੇ ਸਰ ਇਹ
ਇੱਧਰ ਆ ਜਾਓ ਵੀਰੇ ਜੀ, ਆਪਾਂ ਸਾਹਮਣੇ ਆ ਕੇ ਗੱਲ ਇੱਧਰ ਆਈਓ ਪ੍ਰਧਾਨ ਜੀ, ਇੱਧਰ ਆਈਓ।
ਜੇ ਪ੍ਰੋਜੈਕਟ ਸਰ ਜੋ ਵੀ ਤੁਸੀਂ ਪੁੱਛਣਾ ਸਰ, ਉਹ ਸਾਡੇ ਸੀਨੀਅਰ ਅਫਸਰ ਸਾਹਿਬਾਨ ਬੈਠੇ ਨੇਗੇ, ਡਿਪਾਰਟਮੈਂਟ ਐਫਸਨ ਸਾਹਿਬ ਬਲਰਾਜ ਸਿੰਘ ਜੀ ਆ, ਉਹਨਾਂ ਤੋਂ ਪੁੱਛ ਸਕਦੇ ਹੋ। ਸਾਨੂੰ ਸਰ ਮੈਂ ਜਿਹੜੀ ਸੈਚੂ ਨੇ ਇੱਥੇ ਦੀ ਉਹ ਦੱਸਤੀ ਜੀ, ਇਹ ਤੋਂ ਬਾਅਦ ਮੈਨੂੰ ਕੁਝ ਪਤਾ ਨਹੀਂਗਾ ਜੀ।
ਇਹਨਾਂ ਦੇ ਕਥਨ ਅਨੁਸਾਰ ਜੀ ਇਹ ਪਲਾਂਟ ਜਿਹੜਾ ਲੱਗਿਆ ਹੋਇਆ 2.25 MLD ਦਾ ਪਲਾਂਟ ਹੈ, ਜਦ ਕਿ ਡੈਰੀ ਕੰਪਲੈਕਸ ਦੇ ਇਲਜ਼ਾਮ ਲਾਉਂਦੇ ਨੇ ਵੀ ਤੁਹਾਡਾ ਪਾਣੀ 4.5 ਤੋਂ ਲੈ ਕੇ 5 MLD ਪਾਣੀ ਹੈ, ਗਰਮੀਆਂ ਵਿੱਚ ਪਾਣੀ ਹੈ। ਜਦੋਂ ਇਹਨਾਂ ਨੇ ਪਲਾਂਟ ਲਾਏ ਉਦੋਂ ਇਹਨਾਂ ਨੇ ਸਰਵੇ ਕੀਤਾ ਤੇ ਸਰਵੇ ਕਰਕੇ ਇਹਨਾਂ ਨੂੰ ਪਲਾਂਟ ਵੱਡੀ ਸਮਰੱਥਾ ਦੇ ਲਾਣੇ ਚਾਹੀਦੇ ਸੀਗੇ। ਇਹਨਾਂ ਨੇ ਪਲਾਂਟ ਛੋਟੇ ਲਾਏ, ਉਹ ਵੀ ਬੜੀ ਵੱਡੀ ਸਮੱਸਿਆ ਹੈ। ਸਾਡੀ ਬੇਨਤੀ ਹੈ ਵੀ ਇਹਨਾਂ ਪਲਾਂਟਾਂ ਦੀ ਸਮਰੱਥਾ ਵਧਾਈ ਜਾਵੇ। ਸਾਨੂੰ ਕਿਸੇ ਕਮਿਊਨਿਟੀ ਸੈਂਟਰ ਦੀ ਲੋੜ ਨਹੀਂ, ਸਾਨੂੰ ਕਿਸੇ ਪਾਰਕ ਦੀ ਇੱਥੇ ਲੋੜ ਨਹੀਂ, ਸਾਨੂੰ ਕਿਸੇ ਸਕੂਲ ਦੀ ਲੋੜ ਨਹੀਂ, ਨਾ ਸਾਡੇ ਇੱਥੇ ਕੋਈ ਬੱਚੇ, ਨਾ ਸਾਡੇ, ਨਾ ਲੇਬਰ ਦੇ ਕੋਈ ਬੱਚੇ ਨਹੀਂ ਇੱਥੇ ਪੜ੍ਹਨੇ। ਸਾਡੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ। ਇਹ ਪਲਾਂਟ ਜਿਹੜੇ ਵੱਡੀ ਸਮਰੱਥਾ ਦੇ ਲਾਏ ਜਾਣ। ਗੋਹੇ ਦਾ ਜੋ ਟੈਂਡਰ ਹੈ, ਜੋ ਕਾਰਪੋਰੇਸ਼ਨ ਨੇ ਸਾਨੂੰ ਇੱਥੇ ਵਸਾਇਆ ਹੈ, ਤੇ ਗੋਹੇ ਦਾ ਹੱਲ ਉਹਨਾਂ ਨੇ ਕਰਨਾ ਹੈ, ਗੋਹੇ ਉਹਨਾਂ ਨੇ ਚੁੱਕ ਕੇ ਲਿਜਾਣਾ ਹੈ, ਅਸੀਂ ਸਿਰਫ ਗੋਹਾ ਦੇਣਾ ਹੈ। ਹਾਲਾਂਕਿ ਸਾਨੂੰ ਗੋਹੇ ਦੇ ਪੈਸੇ ਮਿਲਣੇ ਨੇ, ਸਾਡੇ ਪੈਸੇ ਵੱਟੇ ਜਾਣੇ ਨੇ, ਲੇਕਿਨ ਪੈਸੇ ਤਾਂ ਕੀ ਮਿਲਣੇ, ਸਾਡੇ ਲਈ ਜੰਜਾਲ ਬਣਿਆ ਖੜਾ ਹੈ।
ਨਹੀਂ ਤਜਿੰਦਰ ਜੀ, ਜੇ ਬਾਇਓਗੈਸ ਪਲਾਂਟ ਅਗਰ ਲੱਗ ਜਾਵੇ ਤਾਂ ਮੇਰੇ ਖਿਆਲ ਸਾਰੀ ਸਮੱਸਿਆ ਦਾ ਹੱਲ ਹੋ ਜਾਵੇ। ਉਹਦੇ ਵੱਲ ਕਿਸੇ ਦਾ ਧਿਆਨ ਕਿਉਂ ਨਹੀਂ ਜਾ ਰਿਹਾ?
ਵੀਰ ਜੀ, ਉਹਦੇ ਸੁਪਨੇ ਤੇ ਅਸੀਂ ਜਦੋਂ ਦਾ ਡੈਰੀ ਕੰਪਲੈਕਸ ਬਣਿਆ ਉਦੋਂ ਦੇ ਦੇਖ ਰਹੇ ਹਾਂ ਬਾਇਓਗੈਸ ਪਲਾਂਟ ਲੱਗੇਗਾ। ਬਾਇਓਗੈਸ ਪਲਾਂਟ ਜਿਹੜੀ ਸਾਡੀ ਜਗ੍ਹਾ ਸੀ, ਕਾਉ ਡੰਗ ਦੀ ਜਗ੍ਹਾ ਜਿੱਥੇ ਪਲਾਂਟ ਲੱਗਣਾ ਸੀ, ਉੱਥੇ ਕਮਿਊਨਿਟੀ ਸੈਂਟਰ ਬਣਾ ਦਿੱਤਾ ਗਿਆ। ਜਿੱਥੇ
ਜਿਹੜੇ ਕਮਿਊਨਿਟੀ ਸੈਂਟਰ ਦੀ ਤੁਸੀਂ ਗੱਲ ਕਰਦੇ ਹੋ, ਉੱਥੇ ਮੇਰੇ ਨਾਲ ਚੱਲੋਗੇ? ਨਿਕਲ ਸਕਦੇ ਹੋ ਉੱਥੋਂ ਤੁਸੀਂ?
ਵੀਰ ਜੀ, ਉੱਥੇ ਉਹ ਕਮਿਊਨਿਟੀ ਸੈਂਟਰ ਬਣੇ ਨੂੰ 3 ਸਾਲ ਹੋ ਗਏ ਨੇ, 2 ਸਾਲ ਹੋ ਗਏ ਉਹਨੂੰ ਉਦਘਾਟਨ ਹੋਏ ਨੂੰ। ਉੱਥੇ ਸਿਵਾਏ ਦੋ ਮੀਟਿੰਗਾਂ ਤੋਂ ਇਲਾਵਾ ਅੱਜ ਤੱਕ ਕੋਈ ਫੰਕਸ਼ਨ ਨਹੀਂ ਹੋਇਆ ਇਸ ਕਮਿਊਨਿਟੀ ਸੈਂਟਰ ਦੇ। ਤੁਸੀਂ ਉਹਨਾਂ ਕੋਲ ਗਲਾਡਾ ਕੋਲ ਰਿਕਾਰਡ ਚੈੱਕ ਕਰ ਲਓ ਜਾ ਕੇ ਕਿ ਉੱਥੇ ਕਮਿਊਨਿਟੀ ਸੈਂਟਰ ਕਿਉਂ ਬਣਾਇਆ, ਕਿਉਂ ਚਿੱਟਾ ਹਾਥੀ ਬੰਨਿਆ ਹੋਇਆ ਉੱਥੇ ਉਹਨਾਂ ਨੇ।
ਡੈਰੀ ਵਾਲਿਆਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਕਿਉਂਕਿ ਅਗਰ ਤੁਸੀਂ ਸਾਫ਼ ਸੁਥਰੀ ਚੀਜ਼ ਅਗਰ ਭਾਲਦੇ ਹੋ ਤਾਂ ਸਾਫ਼ ਸੁਥਰਾ ਮਾਹੌਲ ਵੀ ਦੇਣਾ ਪਏਗਾ, ਔਰ ਪ੍ਰਸ਼ਾਸਨ ਦੀ ਇੱਥੇ ਕਮੀ ਤੁਹਾਡੇ ਸਾਹਮਣੇ ਸਾਫ਼ ਉਜਾਗਰ ਹੋ ਰਹੀ ਹੈ। ਇੱਕ ਤਾਂ ਘੱਟ ਸਮਰੱਥਾ ਵਾਲਾ ਜਿਹੜਾ ਹੈ ਇੱਥੇ ਪਲਾਂਟ ਲੱਗਿਆ ਹੋਇਆ ਹੈ। ਦੂਸਰਾ ਜੋ ਸਭ ਤੋਂ ਬੜੀ ਗੋਹੇ ਦੀ ਸਮੱਸਿਆ, ਜੋ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਹਾਲੇ ਤੱਕ ਟੈਂਡਰ ਜਿਹੜੇ ਨੇ, ਹਾਲਾਂਕਿ ਅਧਿਕਾਰਕ ਤੌਰ ਤੇ ਕਿਹਾ ਜਾ ਰਿਹਾ ਟੈਂਡਰ ਲੱਗ ਚੁੱਕੇ ਹੈ, ਟੈਂਡਰ ਲੱਗ ਚੁੱਕੇ ਹੈ, ਪਰ ਉਹ ਟੈਂਡਰ ਦੇ ਵਿੱਚ ਆਖਰ ਟੈਂਡਰ ਕਿਹਨੇ ਪਾਰਟਿਸਿਪੇਟ ਕੀਤਾ ਇਹਦੀ ਕੋਈ ਜਾਣਕਾਰੀ ਨਹੀਂ ਹੈ, ਟੈਂਡਰ ਕਦੋਂ ਖੁੱਲਣੇ ਹੈ ਇਹਦੀ ਕੋਈ ਜਾਣਕਾਰੀ ਨਹੀਂ ਹੈ, ਔਰ ਗੋਹਾ ਉਸੇ ਤਰ੍ਹਾਂ ਦੇ ਨਾਲ ਡੈਰੀਆਂ ਵਾਲੇ ਜਿਹੜੇ ਹੈ ਉਹ ਸੜਕਾਂ ਤੇ ਜਾਂ ਫਿਰ ਪਲਾਟਾਂ ਦੇ ਵਿੱਚ ਸੁੱਟ ਰਹੇ ਹੈ, ਜਿਹਦਾ ਖਮਿਆਜ਼ਾ ਇਹਨਾਂ ਨੂੰ ਖੁਦ ਨੂੰ ਹੀ ਭੁਗਤਣਾ ਪੈ ਰਿਹਾ ਹੈਗਾ। ਔਰ ਪ੍ਰਸ਼ਾਸਨ ਦੀ ਗਲਤੀ ਕਾਰਨ ਕਿਤੇ ਨਾ ਕਿਤੇ ਡੈਰੀ ਵਾਲੇ ਮਜਬੂਰ ਨੇ ਧਰਨੇ ਪ੍ਰਦਰਸ਼ਨ ਕਰਨ ਦੇ ਲਈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.